ਗੁੰਡਿਆਂ ਦਾ ਯਾਰ ਭਿੱਖੀਵਿੰਡ ਐਸਐਚਓ ਮੁਰਦਾਬਾਦ, ਆਰਐਮਪੀਆਈ ਜਿੰਦਾਬਾਦ।
ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਜਿੰਦਾਬਾਦ, ਜਮਹੂਰੀ ਕਿਸਾਨ ਸਭਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਕਿਸ ਸੰਬੰਧ ਵਿੱਚ ਧਰਨਾ ਲਾਇਆ ਜੀ?
ਮੈਂ ਚਮਨ ਲਾਲ ਦਰਾਜਕੇ, ਮੈਂ ਭਾਰਤੀ ਇਨਕਲਾਬੀ ਮਾਰਕਸਵਾਦੀ ਪਾਰਟੀ ਆਰਐਮਪੀਆਈ ਦਾ ਜ਼ਿਲ੍ਹਾ ਤਰਨਤਾਰਨ ਦਾ ਪ੍ਰਧਾਨ ਹਾਂ। ਅੱਜ ਅਸੀਂ ਪਾਰਟੀ ਦੇ ਪਲੇਟਫਾਰਮ ਤੋਂ ਐਸਐਚਓ ਭਿੱਖੀਵਿੰਡ ਦੇ ਖਿਲਾਫ ਧਰਨਾ ਲਾ ਕੇ ਬੈਠੇ ਹਾਂ, ਕਿਉਂਕਿ ਬਰਨਿੰਗ ਇਸ਼ੂ ਆ ਜਿਹੜੇ ਅੱਜ ਦੇ ਧਰਨੇ ਦੇ। ਪਿੰਡ ਚੂੰਗ ਆ, ਪਿਛਲੇ ਦਿਨੀ ਪਿੰਡ 'ਚ ਚੁੰਗਾ 'ਚ ਗੁੰਡਾਗਰਦੀ ਕੀਤੀ ਆ ਗੈਂਗਸਟਰਾਂ ਵੱਲੋਂ, ਤੇਰਾਂ ਮਜ਼ਦੂਰਾਂ ਦੇ ਘਰ ਵੱਢੇ ਆ, ਘਰਾਂ ਦੇ ਗੇਟ ਤੋੜ ਦਿੱਤੇ ਗਏ ਆ, ਉਹਨਾਂ ਦੀਆਂ ਟੈਂਕੀਆਂ ਗੋਲੀਆਂ ਮਾਰ-ਮਾਰ ਪਾੜ ਦਿੱਤੀਆਂ ਗਈਆਂ। ਅੱਜ ਦੋ ਹਫ਼ਤੇ ਦਾ ਸਮਾਂ ਬੀਤ ਗਿਆ, ਐਸਐਚਓ ਭਿੱਖੀਵਿੰਡ ਦੋਸ਼ੀਆਂ ਨੂੰ ਗ੍ਰਿਫਤਾਰ ਨਹੀਂ ਕਰ ਰਿਹਾ, ਉਹਨਾਂ ਦੀ ਪਿੱਠ ਥਾਪੜ ਰਿਹਾ। ਤੇ ਦੂਜਾ ਮਸਲਾ ਪਿੰਡ ਦਰਾਜਕੇ ਦਾ, ਉੱਥੇ ਵੀ ਦੋ ਧਿਰਾਂ 'ਚ ਕਿਸਾਨਾਂ ਦੇ ਅੰਦਰ ਝਗੜਾ ਹੋਇਆ ਤੇ ਇੱਕ ਔਰਤ ਦੀ ਉਂਗਲ ਤੋੜ ਦਿੱਤੀ ਗਈ ਆ, ਉਹਦਾ ਵੀ ਪਰਚਾ ਭਿੱਖੀਵਿੰਡ ਥਾਣੇ 'ਚ ਦਰਜ ਆ, ਉਹ ਵੀ ਦੋਸ਼ੀਆਂ ਨੂੰ ਗ੍ਰਿਫਤਾਰ ਨਹੀਂ ਕੀਤਾ ਜਾ ਰਿਹਾ। ਤੇ ਅਸੀਂ ਇਹ ਸਾਰੀ ਘਟਨਾ ਦੀ ਜਾਣਕਾਰੀ ਐਸਐਸਪੀ ਤਰਨਤਾਰਨ ਦੇ ਧਿਆਨ 'ਚ ਲਿਆਂਦੀ ਆ। ਜਿਹੜੀ ਵੀਡੀਓ ਬਣੀ ਸੀ ਉਹ ਲੜਾਈ ਦੀ, ਜਿਹੜੇ ਗੇਟ ਤੋੜੇ ਗਏ, ਉਹਦੀ ਵੀਡੀਓ ਐਸਐਸਪੀ ਨੂੰ ਪਾਈ ਆ, ਡੀਐਸਪੀ ਭਿੱਖੀਵਿੰਡ ਨੂੰ ਪਾਈ ਆ, ਪਰ ਦੋਸ਼ੀ ਅੱਜ ਵੀ ਦੰਦ ਦਨਾਉਂਦੇ ਫਿਰਦੇ ਆ। ਲਗਾਤਾਰ ਪੀੜਤ ਪਰਿਵਾਰਾਂ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਮਾਰਨ ਦੀਆਂ। ਅਸੀਂ ਤਾਂ ਜਾ ਕੇ ਐਸਐਚਓ ਭਿੱਖੀਵਿੰਡ ਦੇ ਖਿਲਾਫ ਇਹ ਧਰਨਾ ਪਾਰਟੀ ਦੇ ਪਲੇਟਫਾਰਮ ਤੋਂ ਲੱਗਾ। ਜੇ ਸਾਡੀਆਂ ਮੰਗਾਂ ਵੱਲੇ ਧਿਆਨ ਨਾ ਦਿੱਤਾ ਗਿਆ ਤਾਂ ਆਉਣ ਵਾਲੇ ਸਮੇਂ 'ਚ ਅਸੀਂ ਪਾਰਟੀ ਦੀ ਮੀਟਿੰਗ ਕਰਕੇ ਡੀਐਸਪੀ ਭਿੱਖੀਵਿੰਡ ਦੇ ਖਿਲਾਫ ਵੱਡਾ ਮੋਰਚਾ ਲਾਵਾਂਗੇ, ਜੋ ਜਿੱਤ ਤੱਕ ਜਾਰੀ ਰਹੂਗਾ।